ਅੰਮ੍ਰਿਤਸਰ ਜ਼ਿਲ੍ਹੇ ਦੇ ਜੰਡਿਆਲਾ ਗੁਰੂ ਇਲਾਕੇ ਵਿੱਚ ਮੰਗਲਵਾਰ ਤੜਕੇ ਇੱਕ ਘਰ ਵਿੱਚ ਲੁੱਟ ਦੀ ਗੰਭੀਰ ਵਾਰਦਾਤ ਸਾਹਮਣੇ ਆਈ। ਤੜਕਸਾਰ ਕਰੀਬ ਤਿੰਨ ਵਜੇ ਦੇ ਆਸ-ਪਾਸ ਦਸ ਤੋਂ ਬਾਰਾਂ ਅਣਪਛਾਤੇ ਨੌਜਵਾਨ ਇੱਕ ਰਿਹਾਇਸ਼ੀ ਘਰ ਵਿੱਚ ਜ਼ਬਰਦਸਤੀ ਦਾਖਲ ਹੋ ਗਏ। ਲੁਟੇਰਿਆਂ ਨੇ ਖੁਦ ਨੂੰ ਪੁਲਿਸ ਕਰਮੀ ਦੱਸ ਕੇ ਪਰਿਵਾਰ ਦਾ ਭਰੋਸਾ ਜਿੱਤਿਆ ਅਤੇ ਫਿਰ ਅਚਾਨਕ ਡਰਾ ਧਮਕਾ ਕੇ ਸਾਰੇ ਪਰਿਵਾਰ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਅਸੀਂ ਇੱਥੇ ਆਹ ਲੋਕਾਂ ਦਾ ਭਾਅ ਭੂ ਢੋਂਦੇ ਆ ਨਾ।
ਅੱਛਾ।
ਕੋਈ ਲੈ ਕੇ ਜਾਈਦਾ, ਕੋਈ ਲੈ ਕੇ ਜਾਈਦਾ ਉੱਧਰੋਂ।
ਅੱਛਾ।
ਰੋਜ਼ ਰੋਜ਼ ਹੀ ਜਾਂਦੇ
ਰੋਜ਼ ਜਾਂਦੇ, ਸਾਡੇ ਤਾਂ ਮੈਨੂੰ ਤਾਂ ਵੀਹ ਬਾਈ ਸਾਲ ਹੋ ਗਏ ਜਾਂਦੇ।
ਅੱਛਾ।
ਇਹ ਸ਼ੇਰ ਵੀ ਸਾਡੇ ਕੋਲ ਹੀ ਹੁੰਦਾ।
ਕਿੰਨੇ ਵਜੇ ਜਾਂਦੇ?
ਅਸੀਂ ਜਾਂਦੇ ਚਾਰ ਵਜੇ ਘਰੋਂ।
ਤੇ ਉਹ ਕਿੰਨੇ ਵਜੇ ਆਏ ਜਿਹੜੇ ਚੋਰ?
ਉਹੀ ਪੌਣੇ ਚਾਰ ਨਿਕਲੇ ਜਾਂ ਪੌਣੇ ਚਾਰ ਘਰੋਂ ਨਿਕਲਿਆ।
ਅੱਛਾ।
ਤੇ ਚਾਰ ਬੰਦੇ, ਪੰਜ ਬੰਦੇ, ਦੋ ਮੋਟਰਸਾਈਕਲ ਇੱਥੇ ਬੈਠੇ ਤੇ ਤਿੰਨ ਇੱਥੇ ਬੈਠੇ ਹੈਗੇ ਆ। ਤੇ ਪਹਿਲਾਂ ਮੁੜਿਆ ਚੌਂਕੀ ਵੱਲ ਨੂੰ, ਚੌਂਕੀ ਵੱਲੋਂ ਮੁੜ ਕੇ ਦੋ ਮਿੰਟਾਂ ਬਾਅਦ ਸਾਨੂੰ ਬਾਲੂ ਚੌਂਕੀ ਮਿਲਿਆ ਗਿਆ। ਤੇ ਦੋ ਮਿੰਟ ਬਾਅਦ ਹੀ ਉਹ ਸਾਨੂੰ ਮੁੜ ਕੇ ਉਹ ਐ- ਉਹ ਦਰਸ਼ਨ ਦਰਜਨ ਹੋ ਗਿਆ ਭਾਈਆਂ ਦੇ ਕੋਲੋਂ ਨੂੰ, ਤੇ ਅਸੀਂ ਮੰਡੀ ਚਲ ਗਏ ਹੈਗੇ। ਉਹ ਹਾਲੇ ਮੰਡੀ ਅਸੀਂ ਗਏ ਦਸ ਪੰਦਰਾਂ ਮਿੰਟ ਮਾਲ ਲੱਦਣ ਡਿਆ ਤੇ ਕਾਕੇ ਟੈਲੀਫੋਨ ਆ ਗਿਆ, ਤੁਹਾਡੇ ਕੋਲ ਚੋਰੀ ਹੋ ਗਈ ਹੈ।
ਤੁਹਾਨੂੰ
ਬੰਦੀ ਵੀ ਨਹੀਂ ਬਣਾਇਆ, ਉਹ ਅਸਲ ਵਿੱਚ ਉਹ ਬੰਦਾ ਸਬਜ਼ੀ ਮੰਡੀ ਗਿਆ ਸੀ।
ਅੱਛਾ ਜੀ।
ਤੇ ਬਾਅਦ ਵਿੱਚ ਉਹ ਕਿਤੇ ਦਰਵਾਜ਼ਾ ਦਰੂਜਾ ਖੁੱਲ੍ਹਾ ਸੀ, ਬੰਦੇ ਅੰਦਰ ਵੜ ਗਏ ਤੇ ਉਹਨਾਂ ਦੇ ਘਰੋਂ ਚੋਰੀ ਕੀਤੀ ਥੋੜੀ ਜਿਹੀ। ਤੇ ਬਾਕੀ ਇਹ ਆ ਕਿ ਅਸੀਂ ਕੈਮਰੇ ਕੁਮਰੇ ਵੇਖ ਰਹੇ ਹਾਂ, ਟੀਮਾਂ ਵੇਖਣ ਡੀਆਂ, ਬੰਦੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ। ਉਹ ਨਹੀਂ, ਉਹ ਕੋਈ ਨਹੀਂ, ਆਪਾਂ ਬੰਦੇ ਛੇਤੀ ਤੋਂ ਛੇਤੀ ਜੋ ਵੀ ਹੋਏ ਉਹਨਾਂ ਦਾ ਨੁਕਸਾਨ ਹੋਇਆ, ਆਪਾਂ ਫੜ ਕੇ ਬੰਦੇ ਤੇ ਗ੍ਰਿਫਤਾਰ ਕਰਕੇ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ। ਦੇਖੋ, ਇਹ ਤੁਹਾਨੂੰ ਫੜਿਆ ਹੀ ਪਤਾ ਲੱਗਣਾ ਜੀ, ਉਹ ਹੀ ਜੇ ਆ ਬੰਦੇ, ਪਰ ਆਪਾਂ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।